ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਪ੍ਰਿੰਸੈਸ ਕਲੈਕਸ਼ਨ ਦੇ ਪੰਜ ਮੀਟਰ ਦੇ ਸੂਟ ਜੀ, ਜੋ ਦਿੱਤੇ ਜਾਣਗੇ ਕੱਟ ਪੀਸਾਂ ਦੇ ਵਿੱਚ ਜੀ। ਕੱਟ ਪੀਸ ਰੇਟ ਦੇ ਵਿੱਚ ਇਹ ਸੂਟ ਦਿੱਤੇ ਜਾਣਗੇ ਸੌ ਰੁਪਏ ਮੀਟਰ ਦੇ ਵਿੱਚ। ਫਰੈਸ਼ ਕੱਟ ਹੈ ਜੀ, ਕੋਈ ਵੀ ਡਿਫੈਕਟ ਨਹੀਂ ਹੋਊ ਇਹਨਾਂ ਸੂਟਾਂ ਦੇ ਵਿੱਚ। ਪੰਜ ਮੀਟਰ ਦਾ ਸੂਟ ਦਿੱਤਾ ਜਾਊਗਾ ਜੀ ਪੰਜ ਸੌ ਰੁਪਏ ਦੇ ਵਿੱਚ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ, ਵਧੀਆ ਵਧੀਆ ਕਮੈਂਟ ਕਰਿਓ। ਤੇ ਪੰਜ ਮੀਟਰ ਦਾ ਸੂਟ ਦਿੱਤਾ ਜਾਊਗਾ ਪ੍ਰਿੰਸੈਸ ਕਲੈਕਸ਼ਨ ਦਾ ਪੰਜ ਸੌ ਰੁਪਏ ਦੇ ਵਿੱਚ। ਚੌਦਾਂ ਅਗਸਤ ਨੂੰ ਇਹ ਡਿਸਪਲੇ ਦੇ ਵਿੱਚ ਕਰ ਦਿੱਤਾ ਜਾਊਗਾ ਮਾਲ ਜੀ। ਸਵੇਰੇ ਸਾਢੇ ਨੌ ਵਜੇ ਤੋਂ ਬਾਅਦ ਤੁਸੀਂ ਇਹ ਸੂਟ ਆ ਕੇ ਸ਼ੋਪ ਤੋਂ ਖਰੀਦ ਸਕਦੇ ਹੋ। ਤੇ ਪ੍ਰਿੰਸੈਸ ਕਲੈਕਸ਼ਨ ਬਹੁਤ ਹੀ ਵਧੀਆ ਸਟੱਫ ਜੀ, ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ ਪ੍ਰਿੰਸੈਸ ਕਲੈਕਸ਼ਨ ਦੇ, ਬਹੁਤ ਹੀ ਅਲਟੀਮੇਟ, ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਵਿੱਚ ਆਇਆ ਮਾਲ ਜੀ ਪ੍ਰਿੰਸੈਸ ਕਲੈਕਸ਼ਨ ਦਾ ਜੀ। ਜ਼ਰੂਰ ਵਿਜ਼ਿਟ ਕਰੋ ਕੱਲ੍ਹ ਜੀ, ਸਾਢੇ ਨੌ ਵਜੇ ਤੋਂ ਬਾਅਦ ਤੁਹਾਨੂੰ ਇਹ ਸੂਟ ਮਿਲ ਜਾਣਗੇ ਜੀ। ਪ੍ਰਿੰਸੈਸ ਕਲੈਕਸ਼ਨ ਬਹੁਤ ਹੀ ਵਧੀਆ ਫੈਬਰਿਕ ਜੀ। ਅੱਠ ਸੌ ਰੁਪਈਆ ਵਾਲਾ ਸੂਟ ਜੀ ਇੱਕ ਤਰ੍ਹਾਂ ਦਾ ਤੁਹਾਨੂੰ ਮਿਲਣਾ ਜੀ ਪੰਜ ਸੌ ਰੁਪਏ ਦੇ ਵਿੱਚ ਜੀ। ਡਿਜ਼ਾਈਨ ਬਹੁਤ ਜ਼ਿਆਦਾ ਆਇਆ ਜੀ। ਆ ਤੁਸੀਂ ਦੇਖ ਸਕਦੇ ਹੋ ਸਟਾਕ ਸਾਰਾ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਸਟਾਕ ਹੈ ਜੀ। ਤੇ ਟਾਈਮ ਜ਼ਰੂਰ ਨੋਟ ਕੀਤਾ ਜਾਵੇ ਜੀ, ਕੱਲ੍ਹ ਇਹ ਓਪਨ ਕੀਤੇ ਜਾਣਗੇ ਜੀ ਸਵੇਰੇ ਸਾਢੇ ਨੌ ਵਜੇ ਚੌਦਾਂ ਅਗਸਤ ਨੂੰ, ਦਿਨ ਬੁੱਧਵਾਰ ਜੀ।